ਦੇਖ ਸਕਦੇ ਹੋ ਦੋਸਤੋ, ਇਹਨਾਂ ਦਾ ਕਹਿਣ ਦਾ ਕੀ ਮਤਲਬ ਵੀ ਅਸੀਂ ਤਾਂ ਸਾਡਾ ਖੇਤ ਹੈ, ਅਸੀਂ ਤਾਂ ਫੂਕਾਂਗੇ ਦਰਖਤ। ਤੁਹਾਡੇ ਸਾਹਮਣੇ ਆ, ਦੇਖ ਲਓ, ਉੱਪਰੋਂ ਰੋਬ ਝਾੜਦੇ ਨੇ। ਸਾਡਾ ਤਾਂ ਸੁਨੇਹਾ ਪਹੁੰਚਾਉਣਾ, ਉਹ ਨਾ ਫੂਕੋ ਦਰਖਤ ਓਏ, ਨਾ ਫੂਕੋ ਜਾਨਵਰ ਓਏ। ਕਹਿੰਦੇ ਸਾਡੀ ਵੀਡੀਓ ਬਣਾ ਪਾਓ, ਅਸੀਂ ਤਾਂ ਸਾਡੇ ਖੇਤ ਨੇ, ਅਸੀਂ ਤਾਂ ਹੀ ਫੂਕਾਂਗੇ। ਪਰ ਵੀਡੀਓ ਚੰਗਾ ਲੱਗੇ ਸ਼ੇਅਰ ਜ਼ਰੂਰ ਕਰ ਦਿਓ।
ਉਹ ਇੱਕ ਵੀ ਨਹੀਂ, ਸਾਰੀ ਮਚਾਤੇ ਓਏ, ਸਾਰੀ ਮਚਾਤੇ। ਹਾਏ ਹਾਏ, ਤਾਂ ਤਾਂ ਜਿਹੜਾ ਜਿਹੜਾ ਮੈਂ ਰੱਖਿਆ ਸੀ ਆਪਦਾ ਸ਼ੌਂਕ ਨਾਲ ਦਰਖਤ, ਉਹ ਵੀ ਮਚਾਤਾ। ਉਹ ਤੇਰਾ ਬਹਿ ਜੇ ਵੇੜਾ। ਉਹ ਇੱਥੇ ਤਾਂ ਮੈਂ ਤਖਤ ਪੋਸ਼ ਹਟਾਉਂਦਾ ਹੁੰਦਾ ਸੀ।
ਨਹੀਂ ਹੈਗੀ ਇਹ।
ਸਾਡੇ ਖੇਤ 'ਚ ਤੂੰ ਅੱਗ ਹਟਾਉਣ ਕੇ ਤੇਰੀ ਖੜ ਜਾ, ਖੜ ਅੱਛਾ ਤੀ- ਉਹ ਤੀਜੇ ਤੂੰ ਖੜ ਜਾ ਹੁਣ, ਤੈਨੂੰ ਵੱਡਾ ਤੈਨੂੰ ਖੜ ਤੈਨੂੰ ਖੜ ਜਾ ਹੁਣ, ਹੁਣ ਭੱਜੀ ਨਾ। ਰੋਡ ਆ ਰਿਹਾ ਕੈਮਰਾ ਜਿਹਾ ਲੈ ਕੇ, ਖੜ ਜਾ, ਖੜ ਫਿਰ ਹੁਣ ਫੂਕਾ, ਖੜ ਜਾ ਫਿਰ ਹੁਣ।
ਨਿੱਕੇ ਵੀ ਨਹੀਂ ਛੱਡੇ ਬਾਈ, ਐਂ ਬਣਾਉਂਗਾ ਮੈਂ ਤਾਂ।
ਤੂੰ ਕਿਵੇਂ ਬਣਾਵੇਂਗਾ? ਸਾਡਾ ਖੇਤ ਆ, ਅਸੀਂ ਮਚਾਉਣ ਵਾਲੇ। ਸਾਲਾ ਪਿੱਛੇ ਜੰਗਲੇ ਤੋਂ ਦੇ ਹੁਣ ਕਾਹਨੂੰ ਭਾਈ।
ਦੇਖ ਲਓ ਦੋਸਤੋ ਵੀ ਕੀ ਹਾਲਾਤ ਬਣੇ ਨੇ। ਪਰਾਂ ਅੱਗ ਲਾ ਰੱਖੀ ਹੈ ਸਾਹਮਣੇ, ਫੇਰ ਮਨ ਕਰੇ ਕੋਠੇ ਹੀ ਫੂਕਤਾ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੇ ਉਹ ਫਿਰਦੇ ਨੇ ਤੰਗਲੀਆਂ ਚੱਕੀ ਸਾਹਮਣੇ। ਪਹਿਲਾਂ ਮੇਰੇ ਨਾਲ ਲੜ ਪਏ ਤੇ ਦੋ ਵਾਰੀ ਲੜਾਈ ਹੋ ਗਈ ਪਹਿਲਾਂ ਮੇਰੇ ਨਾਲ ਇਹਨਾਂ ਦੀ।
ਹਾਲ ਕਰਤਾ ਤੈਂ।
ਇਹ ਤਾਂ ਮੱਚੇ ਪਏ ਆ, ਫਿਰ ਮੈਂ ਹਵਾ ਤੇਜ਼ ਕਰਕੇ ਲੱਗ ਗਈ।
ਉਹ ਇੱਕ ਵੀ ਨਹੀਂ, ਸਾਰੀ ਮਚਾਤੇ ਓਏ, ਸਾਰੀ ਮਚਾਤੇ।
ਫਿਰ ਹਵਾ ਤੇ ਹੁਣ ਤੇਜ਼ ਸਾਰੇ ਮੱਚੇ ਸੀ ਹੁਣ
ਮੈਨੂੰ ਐਂ ਲੱਗਦਾ ਹੈ ਵੀ ਕੋਈ ਬੰਦਾ ਵੀਡੀਓ ਬਣਾਉਂਦਾ ਫਿਰਦਾ ਦਰਖਤਾਂ ਦੀ।
ਹੈ
ਮੈਨੂੰ ਤਾਂ ਕੋਈ ਪੱਤਰਕਾਰ ਲੱਗਦਾ ਇਹ।
ਓਏ, ਇਹ ਤਾਂ ਮੈਨੂੰ ਪੱਤਰਕਾਰ ਲੱਗਦੇ ਨੇ, ਬੜਾ ਗੰਦ ਪਾਇਆ ਯਾਰ।
ਇਹ ਕਿਤੇ ਉਹੀ ਨਾ ਤੇ ਕੁਛ ਕਰਤਾ ਨਿੰਮਾਂ ਨੂੰ, ਉਹ ਵੀ ਕਦੇ ਸੁਕਾ ਤੇ ਹਨਾ।
ਇਹ ਤਾਂ ਇਹ ਤਾਂ ਇਹਨੇ ਤਾਂ ਬਹੁਤ ਗਾਹ ਪਾਰ ਗਿਆ। ਦੇਖੀਏ ਇਹਨੂੰ, ਚੱਲੀਏ ਦਿਨ ਦੀ ਛਿੱਤਰ ਪਰੇਡ ਕੋਈ ਨਹੀਂ, ਫਿਰ ਦੇਖਣਾ ਪਊ ਇਹਦਾ।
ਇਹਨੂੰ ਦੇ-
ਚੱਲ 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 ਦੇਖਣਾ।
ਦੇਖੀਏ ਫਿਰ ਉਹ ਅੱਜ। ਉਹ ਪਰ ਐ ਕਰੀ, ਉਹ ਇਹਦੇ ਮਾਰੀ ਵੀ ਨਾ ਬਾਹਲਾ।
ਦੇਖ ਸਕਦੇ ਹੋ ਦੋਸਤੋ, ਪੰਜਾਹ ਪੰਜਾਹ ਫੁੱਟ ਉੱਚੇ ਦਰਖਤ ਫੂਕਤੇ, ਪੰਜਾਹ ਪੰਜਾਹ ਫੁੱਟ ਉੱਚੇ।
ਸਕਦੇ ਦੋਸਤੋ ਵੀ ਦਰਖਤ ਕਿਵੇਂ ਕਹਾਂਗੇ ਇਹਨਾਂ ਨੂੰ ਆਪਾਂ ਬੜੇ ਬੜੇ ਪੰਜਾਹ ਪੰਜਾਹ ਫੁੱਟ ਉੱਚੇ ਦਰਖਤ, ਸੌ ਸੌ ਫੁੱਟ ਦਰਖਤ।
ਤੁਸੀਂ ਹਿਸਾਬ ਲਾ ਲਓ ਵੀ ਕੀ ਹਾਲਾਤ ਬਣੇ ਹੋਏ ਨੇ। ਆਹ ਦੇਖੋ ਕਿਹੜੇ ਕਿਹੜੇ ਦਰਖਤ, ਸੈਂਕੜੇ ਦਰਖਤ ਇਸੇ ਤਰ੍ਹਾਂ ਫੂਕ।
ਉਹ ਮੈਨੂੰ ਐ ਲੱਗਦਾ ਹੈ, ਉਹ ਪਹਿਲਾਂ ਪਰਾਂ ਜਾਣਾ ਉਹਦਾ ਦੁਬਾਰੇ ਆ ਗਿਆ ਦੇਖਦਾ ਓਏ ਉਹ।
ਪਹਿਲਾਂ ਨਿੰਮ ਖਤਮ ਹੋ ਗਿਆ ਜੀ, ਹੁਣ ਆਹ ਦੇਖ ਲਓ।
ਚੱਲ ਮੈਂ ਦੇਖਦਾ ਵੀ ਪੱਤਰਕਾਰ ਜਾਂ ਉਹੀ ਤਾਂ ਨਹੀਂ ਕਿਤੇ ਇਹ ਜਿਹੜਾ ਆ ਇਹਨੂੰ ਦੇਖ ਫਿਰ ਕਿਹੜਾ ਓਏ।
ਚੱਲ ਇਹਦਾ ਕੱਟਾ ਕੱਟੀ ਕੱਟੇ ਦਿੰਨੇ ਅੱਜ ਰੋਜ਼ ਰੋਜ਼ ਨਾਲ ਕੰਮ। ਅੱਗਾਂ ਲਾ ਲਾ ਕਿਵੇਂ ਉਹ ਕਿਹੜਾ ਤੂੰ ਓਏ? ਮੈਂ ਬੜਾ ਗੰਦ ਪਾਇਆ। ਕਿਹਨੇ ਲਾਈ ਅੱਗ? ਕੋਈ ਨੀ ਤੈਨੂੰ ਦੱਸ ਮਾੜੇ।
ਅਸੀਂ ਲਾਈ, ਤੂੰ ਕੌਣ ਹੁੰਦਾ ਸਾਡੇ ਖੇਤ 'ਚ ਹਟਾਉਣ ਵਾਲਾ? ਸਾਡੇ ਖੇਤ 'ਚ ਤੂੰ ਅੱਗ ਹਟਾਉਣ ਕੇ ਤੇਰੀ ਖੜ ਖੜ ਅੱਛਾ ਤੀ- ਉਹ ਤੀਜੇ ਤੂੰ ਖੜ ਜਾ ਹੁਣ, ਤੈਨੂੰ ਵੱਡਾ ਪੱਤਰਕਾਰ ਬਣਾਉਂਦਾ, ਤੈਨੂੰ ਖੜ ਜਾ ਹੁਣ।
ਹੁਣ ਹੁਣ ਖੜ ਜਾ ਹੁਣ ਹੁਣ ਕਾਹਨੂੰ ਭਾਈਦਾ ਹੈ?
ਦੇਖ ਸਕਦੇ ਹੋ ਦੋਸਤੋ, ਇਹਨਾਂ ਦਾ ਕਹਿਣ ਦਾ ਕੀ ਮਤਲਬ ਵੀ ਅਸੀਂ ਤਾਂ ਸਾਡਾ ਖੇਤ ਹੈ, ਅਸੀਂ ਤਾਂ ਫੂਕਾਂਗੇ ਦਰਖਤ। ਤੁਹਾਡੇ ਸਾਹਮਣੇ ਆ, ਦੇਖ ਲਓ, ਉੱਪਰੋਂ ਰੋਬ ਝਾੜਦੇ ਨੇ। ਸਾਡਾ ਤਾਂ ਸੁਨੇਹਾ ਪਹੁੰਚਾਉਣਾ, ਉਹ ਨਾ ਫੂਕੋ ਦਰਖਤ ਓਏ, ਨਾ ਫੂਕੋ ਜਾਨਵਰ ਓਏ। ਦੂਜੇ ਪਾਸੇ ਪੰਜਾਬ ਦਾ ਪਾਣੀ, ਖੇਤ ਟੋਬੇ ਬਣਾ ਰੱਖੇ ਨੇ ਤੁਸੀਂ ਨੇ, ਜਮੇ ਨਹੀਂ ਦੇਖ ਰਹੇ ਪਿੱਛੇ ਦੋ ਦੋ ਸੌ ਫੁੱਟ ਤੇ ਡੂੰਘਾ ਪਾਣੀ ਵਗ ਗਿਆ। ਇੱਧਰੋਂ ਤੁਸੀਂ ਦਰਖਤਾਂ ਨੂੰ ਫੂਕ ਰਹੇ ਹੋ, ਪਹਿਲਾਂ ਨਿੰਮ ਖਤਮ ਹੋ ਗਏ। ਕਿਉਂ ਪੰਜਾਬੀਓ ਦੁਸ਼ਮਣ ਬਣਿਓ ਤੁਸੀਂ ਆਪਦੇ? ਬਿਮਾਰੀਆਂ ਤੁਹਾਡੇ ਘਰਾਂ ਦੇ ਵਿੱਚ ਦਵਾਈਆਂ ਦੀਆਂ ਦਵਾਈਆਂ ਦੇ ਢੇਰ ਪਏ ਨੇ। ਪਰ ਆਹ ਦੇਖ ਲਓ, ਜਾਣ ਬੁੱਝ ਕੇ ਕਹਿੰਦੇ ਸਾਡੀ ਵੀਡੀਓ ਬਣਾ ਪਾਓ, ਅਸੀਂ ਤਾਂ ਸਾਡੇ ਖੇਤ ਨੇ, ਅਸੀਂ ਤਾਂ ਹੀ ਫੂਕਾਂਗੇ। ਇਹ ਤਾਂ ਇੱਕ ਛੋਟਾ ਜਿਹਾ ਸੁਨੇਹਾ ਦੇਣ ਲਈ ਬਣਾਈ ਹੈਗੀ ਵੀ ਆਪਾਂ ਯਾਰ ਇਹ ਕੰਮ ਨਾ ਕਰੀਏ। ਜੇਕਰ ਅਸੀਂ ਸਾਹਮਣੇ ਵੀਡੀਓ ਬਣਾਉਣੇ ਆ, ਜੇ ਕਿਸੇ ਨੇ ਅੱਗ ਲਾ ਰੱਖੀ ਹੈ ਤਾਂ ਉਹ ਸੱਚਮੁੱਚ ਵੀ ਤੰਗਲੀ ਮਾਰ ਸਕਦੇ ਨੇ, ਕਿਉਂਕਿ ਅੱਗ ਲਾਉਣ ਤੇ ਇੰਨਾ ਖੁਸ਼ੀ ਪ੍ਰਗਟ ਕਰਦੇ ਨੇ। ਖੇਤਾਂ 'ਚ ਟੋਬੇ ਬਣਾਤੇ, ਪਾਣੀ ਦੋ ਦੋ ਸੌ ਫੁੱਟ ਡੂੰਘਾ ਵਗ ਗਿਆ, ਉਹ ਖੁਸ਼ੀ ਮਨਾ ਰਹੇ ਨੇ ਵੀ ਸਾਨੂੰ ਕਿਉਂ ਰੋਕਦੇ ਹੋ। ਅੱਗ ਲਾ ਐਂ ਲਾ ਰਹੇ ਨੇ ਜਿਵੇਂ ਕੋਈ ਬਹੁਤ ਵੱਡੀ ਖੁਸ਼ੀ ਹੈ ਦਰਖਤ ਫੂਕ ਕੇ ਮਿਲਦੀ ਹੈ ਇਹਨਾਂ ਨੂੰ। ਇਹ ਹਾਲਾਤ ਨੇ ਅੱਜ ਪੰਜਾਬ ਦੇ। ਪਤਾ ਨਹੀਂ ਕੀ ਗੱਲ ਪਿੱਛੇ ਨੂੰ ਜਾ ਰਹੇ ਹਾਂ, ਕਿੱਥੇ ਕਿੱਕਰਾਂ ਟਾਹਲੀਆਂ ਨੂੰ, ਤੂੰਤਾਂ ਨੂੰ ਪਿਆਰ ਕਰਨ ਵਾਲੇ ਅੱਜ ਇੰਨੇ ਦੁਸ਼ਮਣ ਬਣ ਗਏ ਪਸ਼ੂਆਂ ਪੰਛੀਆਂ ਦੇ।
ਦਰੱਖਤਾਂ ਨੂੰ ਪਿਆਰ ਕਰਨ ਵਾਲੇ ਯਾਰ, ਪੁੱਤਾਂ ਵਾਂਗੂ ਪਾਲਣ ਵਾਲੇ ਅਸੀਂ ਸ਼ੌਂਕ ਨਾਲ, ਅੱਜ ਦਰਖਤਾਂ ਦੇ ਹਰੇ ਬਾਈ ਦੇ ਇੰਨੇ ਦੁਸ਼ਮਣ ਬਣ ਗਏ।
ਕਿਵੇਂ ਅਤੇ ਆਪ ਨੂੰ ਚਿੜੀਆਂ ਆਟਾ ਚੁੱਕ ਲੈ ਜਾਂਦੀਆਂ ਤੇ ਪ੍ਰਾਂਤ ਚੋਂ, ਕਿਵੇਂ ਆ ਸਾਡੇ ਆਲੇ ਦੁਆਲੇ ਜਾਨਵਰ ਖੇਡਦੇ ਹੁੰਦੇ ਸੀ, ਅੱਜ ਅਸੀਂ ਦੁਸ਼ਮਣ ਬਣ ਚੁੱਕੇ ਹਾਂ।
ਗੁਰਬਾਣੀ ਤਾਂ ਇਹਨੂੰ ਇੱਕ ਇੱਕ ਕਹਿੰਦੇ ਨੇ ਵੀ ਜਿਵੇਂ ਬੰਦੇ 'ਚ ਸਾਹ ਨੇ, ਇਸੇ ਤਰ੍ਹਾਂ ਇੱਕ ਦਰਖਤ ਆ ਜਿਹੜਾ, ਇਹ ਵੀ ਸਾਹ ਹੈ, ਤਾਂ ਹੀ ਸਾਨੂੰ ਆਕਸੀਜਨ ਦਿੰਦਾ, ਤਾਂ ਹੀ ਸਾਨੂੰ ਸਾਫ਼ ਹਵਾ ਦਿੰਦਾ। ਅਸੀਂ ਮਾਰੂਥਲ ਬਣਾਉਣ ਤੇ ਤੁਰੇ ਹੋਏ ਹਾਂ। ਪਰ ਵੀਡੀਓ ਚੰਗਾ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਯਾਰ ਅਸੀਂ ਪੌਣ ਪਾਣੀ ਹਵਾ ਪੰਜਾਬ ਨੂੰ ਜੋ ਅਸੀਂ ਆਪੇ ਗੰਦ ਪਾ ਰਹੇ ਹਾਂ, ਦੂਆ ਨਹੀਂ। ਖਾਲੀ ਵੀ ਅਸੀਂ ਆਪੇ ਕਰ ਰਹੇ ਹਾਂ, ਬਿਲਕ ਵੀ ਅਸੀਂ ਆਪੇ ਰਹਾਂਗੇ, ਫੇਰ ਨਹੀਂ ਅਸੀਂ ਸੁਧਰਨ ਦਾ ਨਾਂ ਲੈ ਰਹੇ। ਪਤਾ ਨਹੀਂ ਕੀ ਕਾਰਨ ਹੈ, ਕਿਉਂ ਪੁੱਠੇ ਦਿਨ ਆਏ ਹੋਏ ਨੇ ਸਾਡੇ ਤੇ। ਅਸੀਂ ਪੰਜਾਬ ਦੇ ਦੁਸ਼ਮਣ ਆਪ ਬਣੇ ਹੋਏ ਹਾਂ ਅੱਜ।